ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਸਾਰੇ ਵਧੀਆ ਹੋਵੋਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਤੇ ਇਹ ਤੁਸੀਂ ਸੂਟ ਜਿਹੜਾ ਦੇਖ ਰਹੇ ਹੋ ਜੀ, ਇਹ ਜਾਰਜਟ ਦੀ ਸ਼ਰਟ ਆਊਗੀ ਜੀ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ ਸ਼ਰਟ ਦੇ ਉੱਪਰ, ਬਹੁਤ ਸੋਹਣਾ ਫੈਬਰਿਕ ਹੈ, ਪਿਓਰ ਜਾਰਜਟ ਹੈ ਜੀ। ਜਾਰਜਟ ਦੀ ਸ਼ਰਟ ਆਊਗੀ ਪ੍ਰਿੰਟਡ, ਨਾਲ ਆਪਾਂ ਇਹਦੇ ਮੈਚਿੰਗ ਕਰੀ ਹੈ ਜੀ ਲੈਮਨ ਸ਼ੇਡ ਦੀ ਬਾਟਮ ਦੀ। ਲੈਮਨ ਸ਼ੇਡ ਦਾ ਕਲਰ ਜਾਰਜਟ ਦੀ ਬਾਟਮ ਹੈ ਜੀ। ਉੱਪਰ ਆਪਾਂ ਇਸ ਤਰ੍ਹਾਂ ਜੀ ਵਰਕ ਕਰਿਆ। ਇਹ ਔਨ ਆਰਡਰ ਸੂਟ ਰੈਡੀ ਹੋਇਆ ਜੀ। ਫਰਸ਼ੀ ਸਲਵਾਰ ਦੇ ਹਿਸਾਬ ਨਾਲ ਇਹ ਆਪਾਂ ਵਰਕ ਕਰਿਆ ਜੀ। ਵੀਹ ਇੰਚ ਪੌਂਚਾ ਰੱਖਣਾ ਸੀ ਜੀ ਉਹਨਾਂ ਨੇ, ਤੇ ਵੀਹ ਇੰਚ ਦਾ ਇਹ ਤੁਹਾਨੂੰ ਵਰਕ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਚੌੜਾ ਤੇ ਬਹੁਤ ਵੀ ਵਧੀਆ ਫਰਸ਼ੀ ਸਲਵਾਰ ਦੇ ਹਿਸਾਬ ਨਾਲ ਬਾਟਮ ਆਪਾਂ ਰੈਡੀ ਕਰੀ ਆ। ਬਹੁਤ ਸੋਹਣਾ ਵਰਕ ਹੈ ਜੀ, ਤੁਸੀਂ ਨੇੜੇ ਤੋਂ ਚੈੱਕ ਕਰੋ। ਬਹੁਤ ਬਰੀਕ ਦੇ ਬਰੀਕੀ ਦੇ ਨਾਲ ਕੰਮ ਕੀਤਾ ਤੇ ਬਹੁਤ ਜ਼ਿਆਦਾ ਸਿੰਗਲ ਟਾਂਕੇ ਦਾ ਕੰਮ ਆਊਗਾ ਜੀ। ਸਾਰਾ ਸਾਰਾ ਕੰਮ ਸਿੰਗਲ ਟਾਂਕੇ ਦਾ ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਬਣ ਕੇ ਰੈਡੀ ਹੋਇਆ। ਇਹ ਦੇਖੋ ਜੀ, ਤੁਸੀਂ ਕੰਮ ਦੀ ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਕੰਮ ਹੋਇਆ ਜੀ। ਸਿੰਗਲ ਟਾਂਕੇ ਦਾ ਸਾਰਾ ਕੰਮ ਆਊਗਾ ਜੀ। ਸਾਰੀਆਂ ਭੈਣਾਂ ਨੂੰ ਪਤਾ ਹੀ ਹੈ, ਸਿੰਗਲ ਟਾਂਕੇ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਜੀ ਬਣਾਉਣ ਤੇ। ਤੇ ਵੀਹ ਇੰਚ ਦੇ ਹਿਸਾਬ ਨਾਲ ਇਹ ਮੂਹਰੀ ਰੱਖੀ ਹੋਈ ਹੈ ਜੀ। ਫਰਸ਼ੀ ਸਲਵਾਰ ਬਣੂਗੀ ਜੀ ਇਹਦੇ ਨਾਲ ਤੇ ਬਹੁਤ ਸੋਹਣਾ ਸ਼ਰਟ ਦਾ ਫੈਬਰਿਕ ਹੈ ਤੇ ਬਹੁਤ ਸੋਹਣੀ ਮੈਚਿੰਗ ਹੋਈ ਹੈ ਜੀ। ਤੁਸੀਂ ਵੀ ਸੂਟ ਇਸ ਤਰ੍ਹਾਂ ਦਾ ਕੋਈ ਰੈਡੀ ਕਰਵਾਉਣਾ ਹੋਵੇ ਤਾਂ ਸਾਡੇ ਤੋਂ ਕਰਵਾ ਸਕਦੇ ਹੋ। ਤੇ ਅਗਲਾ ਸੂਟ ਆਪਣਾ ਆ ਜਾਊਗਾ ਜੀ ਔਰਗੈਂਜ਼ਾ ਦਾ। ਇਹ ਵੀ ਸੂਟ ਔਨ ਆਰਡਰ ਹੈ ਜੀ। ਔਰਗੈਂਜ਼ ਔਰਗੈਂਜ਼ਾ ਦੀ ਸ਼ਰਟ ਆਊਗੀ ਜੀ। ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ ਜੀ ਇਹ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ ਦੀ ਸ਼ਰਟ ਆ ਜੂਗੀ ਤੇ ਨਾਲ ਇਹਦੇ ਜਾਰਜਟ ਦੀ ਆਪਾਂ ਬਾਟਮ ਮੈਚਿੰਗ ਕਰੀ ਹੈ। ਬਹੁਤ ਸੋਹਣਾ ਬ੍ਰਾਂਡ ਦਾ, ਬਹੁਤ ਸੋਹਣਾ ਬ੍ਰਾਂਡਡ ਜਾਰਜਟ ਹੈ। ਬਹੁਤ ਸੋਹਣਾ ਫੈਬਰਿਕ ਹੈ ਜੀ ਜਾਰਜਟ ਦਾ। ਸਿੰਥੈਟਿਕ ਜਾਰਜਟ ਨਹੀਂ ਹੈ ਜੀ, ਵਧੀਆ ਵਾਲੀ ਜਾਰਜਟ ਹੈ ਵਿਸਕੋਸ ਤੇ ਬਹੁਤ ਜ਼ਿਆਦਾ ਸੌਫਟ ਤੇ ਬਹੁਤ ਜ਼ਿਆਦਾ ਪਿਓਰ ਜਾਰਜਟ ਹੈ ਜੀ, ਸਿੰਥੈਟਿਕ ਬਿਲਕੁਲ ਵੀ ਨਹੀਂ ਹੈ। ਤੇ ਇਹ ਔਰਗੈਂਜ਼ਾ ਦੀ ਸ਼ਰਟ ਆ ਜੂਗੀ ਜੀ। ਇਹ ਸਾਰੀ ਟਾਈ ਡਾਈ ਸ਼ਰਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਉੱਪਰ ਆਪਾਂ ਜੀ ਬਾਟਮ ਨਾਲ ਦਾ ਵਰਕ ਕੀਤਾ ਹੈ ਸ਼ਰਟ ਦੇ ਉੱਪਰ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਸਿੰਗਲ ਟਾਂਕੇ ਦਾ ਕੰਮ ਆਊਗਾ। ਕੰਮ ਸਾਰਾ ਸਿੰਗਲ ਟਾਂਕੇ ਨਾਲ ਕੀਤਾ ਹੋਇਆ ਹੈ। ਤੇ ਇਹ ਆਪਾਂ ਬਾਟਮ ਨਾਲ ਦਾ ਇਹਦੇ ਤੇ ਵਰਕ ਕਰਤਾ ਜੀ, ਥੋੜਾ ਜਿਹਾ ਹਾਈਲਾਈਟ ਬਣਾ ਕਰਤਾ ਸੂਟ ਨੂੰ। ਇਹ ਇਹਦੀਆਂ ਬਾਜੂ ਤੇ ਵਰਕ ਆ ਜਾਊਗਾ।
ਇਹ ਨੈਕਸਟ ਵਾਰ ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ, ਔਨ ਆਰਡਰ ਪੀਸ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ ਸਾਡੇ ਦੀ। ਇੱਕ ਵਾਰ ਸਾਡੇ ਤੋਂ ਬਣਵਾ ਕੇ ਜ਼ਰੂਰ ਦੇਖੋ ਜੀ ਸੂਟ ਤੇ ਤੁਹਾਨੂੰ ਸਾਡੇ ਕੰਮ ਦਾ ਪਤਾ ਲੱਗ ਜੂਗਾ ਜੀ। ਜ਼ਰੂਰ ਆਰਡਰ ਕਰੋ ਜੀ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਕੋਲੇ ਆਉਂਦੀਆਂ ਰਹਿਣਗੀਆਂ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਤੇ ਵੱਧ ਤੋਂ ਵੱਧ ਆਪਣੇ ਨਾਲ ਭੈਣਾਂ ਜੁੜ ਸਕਣ ਜੀ। ਤੇ ਲਾਈਕ, ਇੱਕ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਜੀ। ਸਤਿ ਸ਼੍ਰੀ ਅਕਾਲ ਜੀ, thank you.